ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਮੈਂ ਹੁਣ ਅਕਰਸੈਨ ਚੌਂਕ ਦੇ ਕੋਲ ਪੁਲ ਦੇ ਨਾਲ ਖੜਿਆ ਜੀ ਤੇ ਮੈਂ ਇਸ ਦੁਕਾਨ ਤੇ, ਸਲੂਜਾ ਇਨਵਰਟਰ ਵਾਲੀ ਦੁਕਾਨ ਤੇ ਮੈਂ ਕੰਮ ਕਰਦਾ ਜੀ ਤੇ ਮੇਰਾ ਮੋਟਰਸਾਈਕਲ ਇੱਥੇ ਵੀ ਲੱਗਿਆ ਹੋਇਆ ਸੀ ਜੀ, ਇਸ ਜਗ੍ਹਾ ਤੇ ਜੀ, ਸ਼ੈਲਰ ਦੇ ਗੇਟ ਦੇ ਸਾਹਮਣੇ ਲੱਗਿਆ ਸੀ। ਇਹ ਸਾਡੀ ਦੁਕਾਨ ਹੈ ਜੀ ਤੇ ਇੱਥੇ ਲੱਗਿਆ ਸੀ ਮੋਟਰਸਾਈਕਲ ਜੀ। ਤੇ ਚੋਰ ਆਏ, ਪਹਿਲਾਂ ਉਹਨਾਂ ਤਿੰਨ ਚਾਰ ਗੇੜੇ ਮਾਰੇ ਜੀ ਇੱਥੇ ਚੋਰਾਂ ਨੇ। ਤੇ ਉਸ ਤੋਂ ਬਾਅਦ ਉਹ ਉੱਥੋਂ ਪਿੱਛੋਂ, ਪਿੱਛੇ ਮਾੜਾ ਜਿਹਾ ਦਿਖਾਇਓ ਜੀ, ਉੱਧਰੋਂ ਪਿੱਛੋਂ ਹਟ ਕੇ ਆਏ ਆ ਜੀ। ਤੇ ਇੱਥੇ ਮੇਰਾ ਮੋਟਰਸਾਈਕਲ ਲੱਗਿਆ ਹੋਇਆ ਸੀ ਜੀ, ਇਸ ਜਗ੍ਹਾ ਤੇ ਮੇਰਾ ਮੋਟਰਸਾਈਕਲ ਸੀ ਜੀ। ਇੱਥੋਂ ਉਹਨਾਂ ਲੌਕ ਤੋੜਿਆ, ਚਾਬੀ ਲਾਈ, ਮੋਟਰਸਾਈਕਲ ਲੈ ਗਏ ਜੀ ਮੇਰਾ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਿਖਾ ਦਿੰਦੇ ਹਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਉਹਨਾਂ ਕੋਈ ਮੂੰਹ ਨਹੀਂ ਢੱਕਿਆ ਸੀ, ਕੋਈ ਕੁਛ ਨਹੀਂ ਕੀਤਾ ਸੀ, ਉਵੇਂ ਸ਼ਰੇਆਮ ਲੈ ਕੇ ਗਏ ਆ ਜੀ। ਇੱਦਾਂ ਕਿ ਅਸੀਂ ਹਰ ਗਲੀ ਦੇ ਵਿੱਚ ਵੀ ਗਏ ਹਾਂ ਜੀ, ਹਰ ਮੋੜ ਤੇ, ਹਰ ਜਗ੍ਹਾ ਤੇ ਅਸੀਂ ਵੇਖ ਕੇ ਆਏ ਹਾਂ ਜੀ, ਸਾਡਾ ਮੋਟਰਸਾਈਕਲ ਕਿਤੇ ਵੀ ਨਹੀਂ ਮਿਲਿਆ ਜੀ। ਉਸ ਤੋਂ ਬਾਅਦ ਅਸੀਂ ਗਏ ਹਾਂ ਜੀ ਥਾਣੇ, ਉੱਥੇ ਜਾ ਕੇ ਰਿਪੋਰਟ ਲਿਖਾਈ ਹੈ ਜੀ। ਥਾਣੇ ਵਾਲਿਆਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਕਿ ਤੁਹਾਡਾ ਮੋਟਰਸਾਈਕਲ ਜਲਦੀ ਤੋਂ ਜਲਦੀ ਲੱਭਣ ਦੀ ਕੋਸ਼ਿਸ਼ ਕਰ ਦਿੰਦੇ ਹਾਂ। ਕਿ ਮੇਰੇ ਮੋਟਰਸਾਈਕਲ ਦਾ ਨੰਬਰ ਹੈ PB05Z 4769 number ਹੈ ਜੀ ਮੋਟਰਸਾਈਕਲ ਦਾ। ਮੇਰਾ ਨੰਬਰ ਹੈ ਜੀ 7888650199। ਜੋ ਕਿ ਜੋ ਮੇਰਾ ਮੋਟਰਸਾਈਕਲ ਲੱਭੇਗਾ, ਉਹਨੂੰ ਵਾਜਿਬ ਇਨਾਮ ਦਿੱਤਾ ਜਾਵੇਗਾ। ਜਲਦੀ ਤੋਂ ਜਲਦੀ ਇਹ ਵੀਡੀਓ ਸ਼ੇਅਰ ਕੀਤੀ ਜਾਵੇ ਕਿ ਮੇਰਾ ਮੋਟਰਸਾਈਕਲ ਜਲਦੀ ਤੋਂ ਜਲਦੀ ਲੱਭਿਆ ਜਾਵੇ।